ਸਤਿਕਾਰ ਜਦੋਂ ਨੰਤਿ ਮੱਲੀ ਕੋਲ ਭੀੜ ਸੀ ਤਾਂ ਉਸ ਤੇ ਭੀੜ ਦੇ ਤੋਂ ਮੜਾ ਕਰਤਾ ਤੇ ਜੇ ਗੁਰੂ ਗੋਬਿੰਦ ਸਿੰਘ ਜੀ ਆਪ ਹੀ ਸੱਚੇ ਪਾਸ਼ਾ ਦਾ ਅਵਤਾਰ ਨੇ ਆਪ ਕਿਉਂ ਨਹੀਂ ਪਾਣੀ ਰਚ ਲੈਂਦੇ ਫਿਰ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਵੇਲੇ ਤੋਂ ਲੈ ਕੇ ਦੁਪਹਿਰ ਦੇ ਵੇਲੇ ਤੱਕ ਬਾਣੀ ਲਿਖਤੀ ਉਸ ਵੇਲੇ ਭਾਈ ਮਣੀ ਸਿੰਘ ਜੀ ਲਿਖਾਰੀ ਸਨ ਤੇ ਬਾਬਾ ਦੀਪ ਸਿੰਘ ਜੀ ਸਹਾਇਕ ਲਿਖਾਰੀ ਉਹਨਾ ਨੇ ਕਲਮਾ ਕਰਦੀਆਂ ਸਵੇਰ ਤੋਂ ਲੈ ਕੇ ਦੁਪਹਿਰ ਦੇ ਵੇਲੇ ਤੱਕ ਬਾਣੀ ਲਿਖੀ ਜਾਣੀ ਤੇ ਦੁਪਹਿਰ ਦੇ ਵੇਲੇ ਤੋਂ ਲੈ ਕੇ ਸ਼ਾਮਾਂ ਦੇ ਵੇਲੇ ਤੱਕ ਬਾਣੀ ਦੇ ਅਰਥ ਕਰਕੇ ਸੁਣਾਉਣੇ ਨੌ ਮਹੀਨੇ ਨੋ ਤਨ ਨੋ ਕੜੀਆਂ ਨੂੰ ਪਲ ਜਿੱਥੇ ਦਮਦਮੀ ਭੀੜ ਲਿਖੀ ਗਈ ਮੈਨੂੰ ਤੇਹ ਬਹਾਦਰ ਸਹਿ ਜਿਤਵੀ ਬਾਣੀ ਵਿੱਚ ਲਿਖੀ ਮੈਂ